ਆ ਵੇਖ ਲੋ, ਅਜੇ ਅਜੇ ਚਾਰ ਵਜੇ ਨਹੀਂ ਗਏ ਤੇ ਬੰਦੇ ਪਹਿਲਾਂ ਹੀ।
ਕੜਾਹ ਕੜੂ ਖਾ ਕੇ ਤੇ ਆ ਗਏ ਆ। ਆਹੋ, ਚਾਰ ਵੀਰ ਸਾਰੀ ਤਿਆਰੀ ਕੀਤੀ ਆਣ ਕੇ।
ਕਿੰਨੇ ਵਜੇ ਦਾ ਆ?
ਆਹੋ, ਕਿੰਨੇ ਵਜੇ ਤੈਨੂੰ ਫੋਨ ਲਾਇਆ ਦੱਸ?
ਕਿੰਨੇ ਵਜੇ ਦਾ ਆ?
ਸੁੱਤਾ ਵਿਆਹ ਹੀ ਫੋਨ ਚੁੱਕ ਕੇ ਆਖੀ ਜਾਂਦਾ।
ਮੈਂ ਸਵਾ ਚਾਰ ਵਜੇ।
ਵਾਹਿਗੁਰੂ ਖਾਲਸਾ।
ਸਾਡਾ ਪਾਲਾ ਬਾਈ ਖਾਲਸਾ ਫਤਿਹ, ਕੀ ਹਾਲ ਨੇ?
ਹੋਰ ਠੀਕ ਠਾਕ?
ਵਧੀਆ ਵਧੀਆ। ਕਿੰਨੇ ਵਜੇ ਦਾ ਆਇਆ?
ਤੇ ਚਾਰ ਵਜੇ ਦਾ ਉਹ ਮੈਂ ਰਾਤ ਦੇ ਇੱਥੇ।
ਰਾਤ ਦਾ ਇੱਥੇ।
ਵੀਰ ਜੀ, ਅਸੀਂ ਰਾਤ ਤਿਆਰੀ ਕਰਕੇ ਫੇਰ ਤੜਕੇ ਆਇਆ ਮੈਂ, ਠੀਕ ਆ? ਤੇਰੇ ਵਾਂਗੂ ਥੋੜਾ ਸੁੱਤਾ ਪਿਆ ਸੀ ਫੋਨ ਚੁੱਕ ਕੇ।
ਰਾਤ ਕਿੱਥੇ ਆਇਆ? ਰਾਤ ਰਾਤ ਤਾਂ ਤੂੰ ਆਇਆ ਹੀ ਨਹੀਂ, ਰਾਤ ਤਾਂ ਤੂੰ ਆਇਆ ਹੀ ਨਹੀਂ।
ਅਮਰਤ ਨੂੰ ਪੁੱਛ, ਆ ਪਾਲੇ ਨੂੰ ਪੁੱਛ ਕਿ ਤੈਨੂੰ ਫੋਨ ਲਾਉਣ ਲੱਗਿਆ ਮਾਂ, ਚੱਲ ਤਿਆਰ ਮੁੜ ਕੇ ਤਿਆਰੀ ਕਰਕੇ ਅਸੀਂ ਚਲੇ ਗਏ।
ਤੂੰ ਮੈਨੂੰ ਫੋਨ ਲਾਇਆ? ਚੱਲ ਠੀਕ ਹੈ ਭਰਾਵਾ। ਮਿੱਤਰੋ, ਪਰਭਾਤ ਫੇਰੀ।
ਤੂੰ ਇਹ ਦੱਸ, ਵਧੀਆ ਆਈ ਆ ਡੈਕੋਰੇਸ਼ਨ?
ਹਾਂ, ਸੋਹਣੀ ਹੋ ਗਈ ਬਈ। ਲੱਕੇ
ਇਹਦਾ ਕੱਲਾ ਦੀ ਆਉਂਦਾ ਹੀ ਮੇਰੀ ਨਾ ਬਣਾਈ।
ਹਾਂ, ਕਿੱਦਾਂ ਤੂੰ ਘਰੇ ਟਾਈਮ ਨਾਲ ਉੱਠ ਪਿਆ?
ਲੈ ਸਬੂਤ ਵੇਖ ਲੈ ਕਿੰਨੇ ਵਜੇ ਦੀ ਓ।
ਹੋਰ ਲਾਡੀ ਕਿੱਦਾਂ? ਸਤਿ ਸ਼੍ਰੀ ਅਕਾਲ ਜੀ। ਆ ਸਾਡਾ ਪ੍ਰਧਾਨ, ਪ੍ਰਧਾਨ ਸਾਹਿਬ, ਕੀ ਹਾਲ ਜੇ? ਹੋਰ ਸੁਣਾਓ ਗੱਲਾਂ। ਸਾਡਾ ਪ੍ਰਧਾਨ, ਮਿਲੋ, ਗੱਲਾਂ ਬਾਤਾਂ ਕੋਈ ਦੋ ਚਾਰ ਦੱਸ ਸਾਡੀ ਆਡੀਅੰਸ ਨੂੰ। ਦੱਸੋ ਦੋ ਚਾਰ ਗੱਲਾਂ ਬਾਤਾਂ ਖਾਸ ਕੋਈ।
ਠੀਕ ਠਾਕ ਆ, ਵਧੀਆ ਚੱਲ ਰਹੇ, ਚੱਲ ਰਹੇ ਪਾਰੇ।
ਕੀ ਵਧੀਆ ਕੀ ਹੈ? ਚਾਹ ਚੂ ਬਣਾਈਏ ਤੇ ਪਿਆ ਦਿਓ ਸਾਨੂੰ,
ਹਾਂ, ਚਾਹ ਚੂਹ ਵਾਧੂ ਆ। ਛਕੋ ਛਕੋ, ਗੱਫਾ ਤਿਆਰ ਆ ਸਾਰਾ ਹੀ।
ਤੇ ਪਿਆ ਦਿਓ।
ਪੀਓ ਪੀਓ।
ਨੀਚੇ ਵੇਖ।
ਹਾਂ, ਤੇ ਜਾਣਾ ਅੱਜ ਪਹਿਲੀ ਗੱਡੀ।
ਡਿਊਟੀ ਤੇ ਨਹੀਂ ਗਿਆ? ਪਹਿਲੀ ਗੱਡੀ ਤੇ ਪਹਿਲੀ ਗੱਡੀ ਕਦੋਂ ਜਾਏਗਾ?
ਹਾਂਜੀ
ਪ੍ਰਭਾਤ ਫੇਰੀ ਵੇਖ ਕੇ ਹੀ?
ਹਾਂਜੀ, ਪ੍ਰਭਾਤ ਫੇਰੀ ਵੇਖ ਕੇ ਹੀ, ਪਕੌੜੇ ਖਾ ਕੇ, ਤੇ ਜੇ ਨਾ ਜਾਇਆ ਗਿਆ ਫਿਰ ਅਸੀਂ ਗੱਡੀ ਫੜਾਂਗੇ।
ਪਕੌੜੇ ਖਾ ਕੇ। ਹਾਂ, ਆ ਤੇਰਾ ਗੱਡੀ ਕਿਹੜੀ ਖੜਨੀ ਹੈ?
ਹੈ ਤੇ ਰੇਲ ਗੱਡੀ।
ਗੱਡੀ ਕਿਹੜੀ ਖੜਨੀ? ਰੇਲ ਗੱਡੀ ਦਾ ਆਪੇ ਤੁਰ ਪੈਣੀ ਹੈ ਤੇ ਤੂੰ ਕਿਹੜੀ ਖੜਨੀ ਹੈ?
ਮੈਂ ਇਹਨਾਂ ਨੂੰ ਸੰਗਤ ਨਾਲ।
ਸੰਗਤ ਨਾਲ ਹੀ?
ਹਾਂਜੀ ਹਾਂਜੀ।
ਅੱਛਾ, ਹੋਰ
ਹੂੰ ਵਧੀਆ ਵਧੀਆ, ਠੀਕ ਠਾਕ, ਕਿਰਪਾ ਮਾਲਕ ਦੀ।
ਰਾਤੀ ਆਇਆ?
ਅੱਜ ਜਾ ਰਹੇ ਹਾਂ ਪ੍ਰਭਾਤ ਫੇਰੀ ਤੇ।
ਨਹੀਂ, ਰਾਤੀ ਆਇਆ ਏ? ਰਾਤੀ ਆਇਆ ਏ?
ਹਾਂਜੀ, ਰਾਤੀ ਆਏ, ਰਾਤੀ।
ਆ ਬੰਦਾ ਰੇਲਵੇ ਦੇ ਵਿੱਚ ਲੱਗਦਾ ਏ।
ਅਸੀਂ ਰਾਤੀ ਆਏ ਹਾਂ।
ਰਾਤੀ ਆਏ।
ਹਾਂਜੀ, ਰਾਤ ਦੇ ਇੱਥੇ ਆ।
ਆ ਬਾਬਾ ਸਹਿਲ ਲੱਗਦਾ ਕਾਤੋਂ ਸਿੰਘ ਸਾਹਮਣੇ ਹੋ ਕੇ ਬੋਲ, ਵਾਹਿ ਖਾਲਸਾ ਵਾਹਿ ਫਤਿਹ।
ਪ੍ਰਸ਼ਾਦ ਜ਼ਿਆਦਾ ਖਾ ਲਿਆ ਅੱਜ, ਪ੍ਰਸ਼ਾਦ ਜ਼ਿਆਦਾ ਖਾ ਲਿਆ ਬਾਬੇ ਨੇ ਅੱਜ।
ਲੱਗਦਾ ਲੱਗਦਾ ਕਾਤੋਂ ਸਿੰਘ ਇੱਧਰ ਓਏ, ਲੱਗਦਾ ਕਾਤੋਂ ਸਿੰਘ, ਐਡ ਮੂੰਹ ਕਰ ਇੱਧਰ, ਓ ਐਡ ਦਾ ਮੂੰਹ ਕਰ।
ਬਾਹਰ ਮੂੰਹ ਤੇ ਕਰ।
ਸਾਡੇ ਮਾਸਟਰ ਜੀ, ਬਾਬਾ ਜੀ,
ਲਾਗੇ ਲਾਗੇ ਰਹਿਣਾ ਚੰਗਾ
ਲਾਗੇ ਲਾਗੇ ਕੀ ਕਰਨਾ ਹੈ?
ਹੈ।
ਲਾਗੇ ਲਾਗੇ ਰਹਿ ਕੇ ਕੀ ਕਰਨਾ ਹੈ?
ਲਾਗੇ ਲਾਗੇ ਰਹਿ ਕੇ ਉਹੀ ਆਪਾਂ ਜਿਹੜਾ ਆਪਾਂ ਕ- ਅੱਗੇ ਕਰਦੇ ਹਾਂ।
ਅੱਛਾ, ਮਾਇਆ ਇਕੱਠੀ ਕਰਨੀ ਆਪਾਂ ਕੇ?
ਇਹ ਨਹਾ ਗਿਆ ਮੇਰਾ ਵੀਰ ਅੱਜ, ਪਹਿਲੇ ਦਿਨ ਪ੍ਰਭਾਤ ਫੇਰੀ ਸ਼ੁਰੂ ਹੋਈ ਆ।
ਨਹੀਂ ਭਰਾ, ਮੈਂ ਨਹੀਂ ਨਾ ਗਿਆ, ਮੈਂ ਨਹੀਂ ਨਾ ਗਿਆ।
ਤੇ ਵੀਰ ਨਹਾ ਕੇ ਕਿਉਂ ਨਹੀਂ ਆਏ ਜੋ?
ਠੰਡ ਬੜੀ ਹੋ ਗਈ ਅੱਜ, ਧੁੰਦ ਪੈ ਗਈ।
ਅੱਛਾ।
ਘੈਂਟ ਘੈਂਟ ਬੰਦੇ ਆ ਗਏ ਆ। ਹੋਰ ਵੀਰ ਜੀ, ਕੀ ਹਾਲ ਨੇ? ਪਤਾ ਲੱਗ ਗਿਆ ਪ੍ਰਭਾਤ ਫੇਰੀ ਆ ਗਈ ਹੈ। ਹੈ ਇੱਧਰ ਮੂੰਹ ਤਾਂ ਕਰ। ਪਤਾ ਨਹੀਂ, ਪਤਾ ਲੱਗ ਗਿਆ ਪ੍ਰਭਾਤ ਫੇਰੀ ਆ ਗਈ ਹੈ।
ਨਹੀਂ ਯਾਰ, ਨਹੀਂ, ਬਾਅਦ
ਠੀਕ ਹੈ। ਨਹਾ ਨੂੰ ਗਿਆ ਕਿ ਨਹੀਂ?
ਠੀਕ ਆ।
ਮੇਰੇ ਵਾਂਗੂ ਆ ਗਿਆ।
ਸਾਲਾ ਮੈਂ ਤਾਂ ਬੁਰਸ਼ ਵੀ ਨਹੀਂ ਕੀਤਾ।
ਕੀ ਪਕੌੜੇ ਪਕੌੜੇ ਦੇ ਗਏ ਕਿ ਕੀ, ਕਿੱਦਾਂ, ਕੀ ਪ੍ਰੋਗਰਾਮ?
ਨਹੀਂ, ਖੰਘ ਲੱਗੀ, ਮੈਂ ਨਹੀਂ ਖਾਣੇ।
ਤੂੰ ਖਾਏਗਾ ਪੱਕਾ ਗੱਲ? ਨਹੀਂ ਖਾਣੇ?
ਨਹੀਂ ਖਾਣੇ, ਪੱਕੀ ਗੱਲ।
ਪੱਕੀ ਗੱਲ ਹੈ? ਚੱਲ ਠੀਕ ਹੈ।
ਜਾ, ਜੇ ਮੈਂ ਪਕੌੜੇ ਖਾਊਂਗਾ ਨਾ ਤੇ ਤੂੰ ਜੋ ਮਰਜ਼ੀ ਕਹਿ ਦੀ।
ਹੁਣ ਹਾਂ, ਨਹੀਂ ਕਹਿਣਾ ਕੀ ਆਪਾਂ ਤੇ ਪਕੌੜੇ ਦਾ ਚੱਲ ਉਹ ਫਿਰ ਪਤਾ ਲੱਗ ਹੀ ਜਾਣਾ, ਰਹਿਣਾ ਤਾਂ ਨਾਲ ਹੀ ਆ।
ਹੈਂ, ਲੈਣਾ ਤੇ ਨਾਲ ਹੀ।
ਠੀਕ ਹੈ।
ਓਏ ਦੱਸ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵੀ ਆਇਆ ਹੈ।
ਆਹੋ।
ਕੀ ਗੱਲ, ਪਕੌੜੇ ਦੀ ਸਮੈਲ ਆ ਗਈ ਹੈ?
ਚੱਲੇ ਆਪਾਂ ਬਾਬੇ ਨਿੰਮੇ ਘਰੇ।
ਬਾਬੇ ਨਿੰਮੇ ਘਰੇ ਤੇ ਫਿਰ ਪਹਿਲਾਂ ਚੱਲ ਜਾਣਾ ਸੀ ਨਾ, ਹੁਣ ਜਾਣ ਦਾ ਕੀ ਫਾਇਦਾ ਹੈ?
ਨਹੀਂ, ਪਹਿਲੋਂ ਨਹੀਂ ਜਾਈਦਾ, ਪ੍ਰਭਾਤ ਫੇਰੀ ਦੇ ਨਾਲ ਹੀ ਜਾਈਦਾ।
ਪਰ ਬਾਅਦ ਫੇਰ ਦੇ ਨਾਲ ਹੀ ਜਾਣਾ ਤੇ ਚਮਟਾ ਨਹੀਂ ਵਜਾਉਣਾ ਐਤਕੀ ਕਿ
ਆਹ। ਨਹੀਂ, ਉਹ ਵੱਜਦਾ ਬੜਾ ਬਾਅਦ।
ਉਹਦੀ ਛੁੱਟੀ ਦੇ ਦਿੱਤੀ ਆ। ਓਏ, ਗ- ਉਹਦੀ ਛੁੱਟੀ ਦੇ ਦਿੱਤੀ ਚਮਟੇ ਦੀ।
ਭਰਾਵਾ ਸਵੇਰੇ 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 ਭਰਾਵਾ ਪਾਪਾ ਉੱਠਿਆ ਉਦੋਂ ਮੈਂ ਤੇ ਵੇਖਿਆ ਤੇ ਖੜਾਕਾ ਜਿਹਾ ਆਇਆ ਤੇ ਫਿਰ ਮੈਂ ਵੀ ਉੱਠ ਪਿਆ।
ਆ ਜੀ ਰਾਜਨ ਆ ਗਿਆ ਜੀ। ਹੋਰ ਫਿਰ ਖੜਾਕਾ ਖੜਕਾਇਆ ਤਾਂ ਹੈ ਨਹੀਂ ਕੁੱਖ ਕਿਸੇ ਨੇ ਕਿ ਪਾਪਾ ਨੇ ਖੜਕਾਇਆ?
ਉਹ ਨਹੀਂ ਨਹੀਂ, ਡੈਡੀ ਜਦੋਂ ਉੱਠਿਆ ਗਲਾਸ ਥੱਲੇ ਡਿੱਗ ਪਿਆ, ਸਾਈਡ ਤੇ ਪਿਆ ਸੀ।
ਕੀ ਗੱਲ, ਗਲਾਸ ਨਾਲ ਰੱਖ ਕੇ ਸੌਂਦੇ ਜੇ?
ਤੇ ਹੋਰ ਪਾਣੀ ਪੀਣਾ ਹੁੰਦਾ ਰਾਤ। ਉਹ ਵੀ ਪਾਪਾ ਇਹ ਵਲੌਗ ਸ਼ੂਟਰ।
ਅੱਛਾ, ਫੌਜੀ ਸਾਹਿਬ ਆ ਗਏ ਜੀ। ਸਤਿ ਸ੍ਰੀ ਅਕਾਲ ਜੀ।
ਬਸ ਹਾਂ ਵੇ ਭਾ ਵੀ
ਵੱਡੇ ਵੱਡੇ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਭਾ ਰਾਤ ਭਾਰ ਚੁੱਕ ਕੇ ਭੱਜੇ ਆ।
ਚਲੋ ਚਲੋ, ਖੁੱਲ ਗਈਆਂ ਅੱਖਾਂ ਹੈ?
ਹਾਂ, ਹੋ ਗਿਆ ਹੋਰ ਗਿਆ ਤੇ
ਹੁਣੇ ਫੋਨ ਲਾਇਆ ਤੁਹਾਨੂੰ।
ਕਦੋਂ ਕਦੇ ਉੱਠੇ ਆ? ਕਦੋਂ ਕਦੇ ਉੱਠੇ ਆ?
ਪਾਪਾ ਤੇਰਾ।
ਹੋਵੇ
ਕਦੋਂ ਕਦੇ ਉੱਠੇ ਆਪਾਂ?
ਆਪਾਂ ਵੀਰ ਜੀ ਤਿੰਨ ਵਜੇ ਦੇ ਉੱਠੇ।
ਇੰਨਾ ਲੈ ਇੰਨਾ ਟਾਈਮ ਉੱਠ ਕੇ ਕੀਤਾ ਕੀ ਆ?
ਉੱਠ ਕੇ
ਜਾ ਭਰਾਵਾ, ਓਏ ਸੁੱਤੇ
ਤਿੰਨ
ਭਰਾਵਾ ਤਿੰਨ
ਸੁੱਤੇ
ਤਿੰਨ ਤਿੰਨ ਵਜੇ
ਪਾਠ
ਸੁੱਤੇ ਪਏ ਨੂੰ ਫੋਨ ਲਾਇਆ ਸੀ ਤੇ
ਕਿੱਥੇ ਉੱਠਿਆ ਏ?
ਪਾਠ ਕੀਤਾ ਹੈ ਪਹਿਲਾਂ ਉੱਠ ਕੇ।
ਓ
ਨਾਮ ਜ਼ਿਆਦਾ ਜਪ ਲਿਆ ਲੱਗਦਾ ਹੈਂ?
ਤੇ ਹੋਰ ਤੇ ਹੋਰ
ਨਹੀਂ ਤਾਂ ਵੀ ਕਿੰਨੇ ਕੁ ਵਜੇ ਉੱਠਿਆ?
ਤਿੰਨ ਵਜੇ।
ਅੱਛਾ, ਤੇ ਫਿਰ ਉਸ ਤੋਂ ਬਾਅਦ ਕੀ ਕੀਤਾ?
ਪਾਠ ਕੀਤਾ ਕਿ ਹੋਰ ਉਸ ਤੋਂ ਬਾਅਦ ਮਾਮਾ ਉੱਥੇ ਕਿਤੇ।
ਪ੍ਰੇਮ ਢਿੱਲੋਂ ਦੇ ਗਾਣੇ ਸੁਣ ਕੇ ਆਏ ਆ।
ਨਹੀਂ, ਪ੍ਰੇਮ ਢਿੱਲੋਂ ਨਾ ਯਾਰ।
ਤੜਕੇ ਤੜਕੇ ਮਝੈਲ ਮਝੈਲ ਲਾਈ ਆ।
ਪਰ ਸੁਣਾ, ਦੋ ਪੌੜੀਆਂ ਸੁਣਾ ਦੇ, ਦੋ ਪੌੜੀਆਂ ਸੁਣਾ ਦੇ।
ਕਿੰਨੇ ਵਜੇ ਦੇ ਉੱਠੇ ਜੇ ਭਾਜੀ ਤੁਸੀਂ?
ਫਿਰ ਤੁਹਾਡਾ ਕੰਮ ਨਹੀਂ ਪ੍ਰਭਾਤ ਫੇਰਨ ਤੇ।
ਮਿੱਤਰੋ, ਇੱਕ ਹੋਰ ਆ ਗਿਆ ਜੇ, ਜਸਕਰਨ। ਮੂੰਹ ਖੋਲ ਕੇ ਵਿਖਾ ਉਹਨੂੰ।
ਖਾ ਤਾਂ ਦਿੱਤਾ ਯਾਰ, ਹੋਰ ਨਾ ਖਾ ਲਈਏ ਮੂੰਹ।
ਜਸਕਰਨ ਦੀ ਭੂਆ ਦਾ ਮੁੰਡਾ।
ਮਰੋੜ।
ਕੀ ਗੱਲ ਧੁੰਦ ਤੁਹਾਨੂੰ ਟਿਕਾ ਨਹੀਂ ਆਉਂਦਾ? ਪਕੌੜੇ ਦੀ ਸਮੈਲ ਆਉਂਦੀ ਆ।
ਯਾਰ, ਤੁਹਾਨੂੰ ਨਹੀਂ ਆਉਂਦਾ, ਤੁਸੀਂ ਇਹ ਦੱਸੋ, ਤੁਹਾਨੂੰ ਨਹੀਂ ਆਉਂਦਾ?
ਨਹੀਂ ਨਹੀਂ, ਹੁਣ ਪ੍ਰਭਾਤ ਫੇਰੀ ਤੇ ਅਸੀਂ ਤਾਂ ਜਾਣਾ ਹੋਇਆ ਅਗਲੇ ਬੰਨੇ
ਹਾਂ, ਤੇ ਅਸੀਂ
ਅਸੀਂ ਵੀ ਜਾਣਾ
ਰੇਤ ਹੀ
ਅਸੀਂ ਜਾਣਾ ਆ।
ਹੀ ਆ।
ਉਹ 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 ਆ ਗਈ ਆ।
ਰੇਤ।
ਅਸੀਂ ਪਤਾ ਕਿੰਨੀ ਮਿਹਨਤ ਨਾਲ ਉੱਠੇ ਆ।
ਮਿਹਨਤ ਲਾਉਣਾ, ਪਕੌੜਿਆਂ ਤੇ ਮਿਹਨਤ ਲਾਉਣਾ ਜੇ।
ਇਹ ਇਹ
ਪਕੌੜਿਆਂ ਦੀ ਮਿਹਨਤ ਤੁਸੀਂ ਆਖੀ ਨਹੀਂ। ਤੂੰ ਪਲੇਟ ਦਾ ਭਰਾ।
ਹੋਰ ਕਿਹੜੀ ਮਿਹਨਤ ਲਾਉਣੀ ਆ?
ਨਹੀਂ ਭਰਾ, ਕੋਈ ਮਿਹਨਤ ਨਹੀਂ ਲਾਉਣੀ ਅਸੀਂ। ਬੰਦ ਕਰ ਦੋ ਕੈਮਰਾ।
ਸ਼ਰਮ ਕਰ ਲੋ ਕੁਛ।
ਹੁਣ ਤਾਂ ਭਾਈ ਲੇਟ ਹੋ ਗਿਆ ਹੁਣ ਤਾਂ।
ਸ਼ਰਮ, ਸ਼ਰਮ,
ਆ ਤਾਂ ਫਿਰ
ਦੇ ਓਏ ਹੁਣ।
ਸ਼ਰਮ,
ਓਏ, ਸੇਵਾ ਸਾਰਿਆਂ ਦੀ ਹੁੰਦੀ ਹੈ, ਸਾਡੀ ਵੀ।
ਸ਼ਰਮ ਕਰ ਲੋ ਕੁਛ। ਕਿੰਨੇ ਖਾਦੇ ਆ?
ਬਸ ਦੋ ਪਲੇਟਾਂ, ਬਸ ਦੋ ਪਲੇਟਾਂ,
ਤਿੰਨ ਵਾਰੀ ਤੀਜੀ ਵਾਰੀ ਭਰਾਉਣੀ ਹੁਣ।
ਤੀਜੀ ਰੀ ਭਰਾਉਣੇ ਆ।
ਦੋ ਪਲੇਟਾਂ ਹੀ ਖਾਧੀਆਂ ਜੀ।
ਮਾਰਾਂ ਆਵਾਜ਼?
ਮਾਰ।
ਉਹਨੇ ਆਵੇ ਬਾਬਾ ਆਉਂਦਿਆ ਆਵੇ ਕਿਰਪਾ
ਸ਼ਰਮ ਕਰ ਲੋ ਕੋ, ਕੰਜਰ ਦੇ ਹੋਣੀ ਉੱਠ ਪੋ।
ਜਾ ਗੋਭੀ ਵਾਲੇ ਮੰਗਵਾ ਲਾ
ਲੈ
ਹਲਵਾਈ।
ਕੇ ਜੱਦੇ ਆ।
ਸਾਲਿਓ, ਆਹ ਦੋ ਮਕਾ ਕੇ ਅੱਗੇ ਬ- ਸੌਖੇ ਨਹੀਂ ਜੇ।
ਹਲੇ ਤੇ ਹੋਰ ਮੰਗਾਉਣੇ ਆ ਥੋੜੇ ਆ।
ਬਸ ਕਰ ਜਾਣ ਕਿ ਟੋਪੀ ਜਿਹੀ ਲਗਾਏ ਆ।
ਨਹੀਂ ਨਹੀਂ ਨਹੀਂ, ਮੈਂ ਨਹੀਂ ਖਾਂਦਾ, ਮੈਨੂੰ ਖੰਘ ਲੱਗੀ ਆ।
ਕਿਉਂ? ਸਭ ਤੋਂ ਪਹਿਲਾਂ ਤੇਰੇ ਅੱਗੇ ਆਈ ਆ।
ਅੱਧੀ ਪਲੇਟ ਲਾ ਦੀ।
ਸਬੂਤੇ ਸੁੱਟੀ ਜਾਂਦੇ ਅੰਦਰ।
ਮੋਟਾ ਕਿੱਥੇ ਜਾਣਾ ਏ? ਤੇਰੀ ਵੀਡੀਓ ਪਾਈ ਕਿੱਥੇ ਜਾਣਾ ਏ? ਐਨੂੰ ਵੇ ਹੁਣ ਤੇਰੀ ਵੀਡੀਓ ਪਾਈ ਕਿੱਥੇ ਜਾਣਾ ਏ?
ਬਲੌਗ ਪਾਉਣਾ ਈ?
ਤੇਰੀ ਵੀਡੀਓ ਪਾਈ ਕਿੱਥੇ ਜਾਣਾ ਏ? ਉਹ ਦੱਸ ਤੇ ਸਹੀ। ਕੀ ਗੱਲ ਨੂੰ ਪਕੌੜੇ ਪੀੜ ਹੁੰਦੇ ਆ?
ਲੈੜ ਹੀ ਮਾਰਨ ਡਿਆ ਇਹ।
ਨਾ ਵਾਲਾ।
ਆਪਾਂ ਨਹੀਂ ਖਾਂਦੇ, ਆਪਾਂ ਛੁੱਟੀ ਤੇ ਆ।
ਜਾਣਾ ਕਿੱਥੇ ਆ? ਕਿਉਂ, ਤੂੰ ਕਿਹੜੇ ਬੰਨੇ ਛੁੱਟੀ ਤੇ? ਖਾ ਗਿਆ ਇੱਕ ਪਲੇਟ, ਆਂਦਾ ਮੈਂ ਛੁੱਟੀ ਤੇ।
ਦੱਸਿਆ ਆਪਾਂ ਨਹੀਂ ਖਾਂਦੇ।
ਜੋ ਹੁਣ ਕੋਲ ਭਾਂਡੇ ਭੁੰਡੇ ਮਾਰ ਕੇ ਜਾਣਾ ਏ। ਚਲੋ ਅੱਗੇ ਲੱਗੋ, ਚੱਲ ਚੱਲ,
ਹਲੇ ਤੇ ਬਾਬਿਆਂ ਨੂੰ ਘਰੇ ਛੱਡ ਕੇ ਆਉਣਾ।
ਬਾਬਿਆਂ ਨੂੰ ਘਰੇ ਛੱਡ, ਚੱਲ ਅੱਗੇ ਲੱਗ। ਆ ਸਾਡਾ ਪੰਜਾਬ ਸ਼ਿੰਗਾਰ ਕਿੰਨੇ ਦਾ, ਕਿੰਨੇ ਕਰੋੜ ਦਾ ਘੋੜਾ ਏ? ਸੱਤਰ ਲੱਖ ਦਾ ਘੋੜਾ
ਬਣਾਈ ਆ।
ਹੈ। ਗਿਆਰਾਂ ਕਰੋੜ ਦਾ ਹੋ ਗਿਆ ਏ।
ਡੰਡਾ ਮਾਰ। ਐ ਖਾਲਸਾ ਫਤਿਹ। ਮੇਰੇ ਦਸ ਰੁਪਏ ਦੇ ਦਿਓ।
ਹੁਣ ਚੁੱਪ ਕਰ ਹੋ ਗਿਆ।
ਓਏ, ਉਹਨੇ ਜਦੋਂ ਕਲਾਸ ਚ ਨਾ ਡੰਡਾ ਮਾਰਨਾ, ਅਸੀਂ ਬਾਥਰੂਮ ਚ ਸਾਰੇ।
ਦੰਦਾ ਮਾਰਨਾ ਤੂੰ, ਦੰਦਾ ਮਾਰਨਾ ਲਾ, ਮਾਰ ਦੰਦਾ।
ਲਿਆਵਾਂ ਡੰਡਾ? ਲਿਆਵਾਂ ਡੰਡਾ? ਤੂੰ ਪਹਿਲਾਂ ਦਸ ਰੁਪਏ ਦੇ,
ਲਾ ਦੰਦਾ ਲਿਆ ਕੇ ਦੇ ਇਹਨੂੰ।
ਮੇਰੇ ਦਸ ਰੁਪਏ ਦੇ ਦਿਓ।
ਤੂੰ ਦਸ ਰੁਪਏ ਦੇ।
ਇਹ ਕੱਢ ਆਵੇ।
ਮੇਰੇ ਦਸ ਰੁਪਏ ਦੇ ਦਿਓ। ਮੈਂ ਤੇ ਆਪ ਅਰਦਾਸ ਕਰਾਉਣੀ, ਗੂਗਲ ਪੇ ਕਰਨੀ ਬਾਬਿਆਂ ਨੂੰ।
ਬਾਬੇ ਦੇ ਗੂਗਲ ਪੇ ਜੀ ਕਰੀ ਫਿਰ।
ਹਾਂ, ਬਾਬਿਆਂ ਨੇ ਜਦੋਂ ਸਾਰਿਆਂ ਨੇ ਸਕੈਨਰ ਕੱਢ ਲੈਣੇ।
ਕਰਦੇ ਹੁਣ ਪੰਜਾਹ ਪੰਜਾਹ।
ਇੱਥੇ ਵਾਲੇ ਇਹ ਲਾਡੀ ਨੇ ਕੱਢ ਕੇ ਗਾਲ ਮਾਰਨਾ ਸਬਜੀ ਦਾ।
ਲਾਡੀ ਦੇ ਰੇੜੀ ਛੱਡ ਕੇ ਪਹਿਲਾਂ ਭੱਜੇ ਹੋਣਾ ਸੀ।
ਲਾਡੀ ਸਬਜ਼ੀ ਵਾਲਾ।
ਉਹਨਾਂ ਨਾਲ ਚ ਪਾਵੇ।
ਪਹਿਲਾਂ ਵੇਬੂ ਲਈ ਨਾ ਆਪਣੀ ਵਰਨੇ ਫੋਨ 'ਚ ਵੀਡੀਓ। ਕਹਿੰਦਾ ਨਹੀਂ ਨਹੀਂ ਠੀਕ ਆ।
ਇਹ ਵਿਖਾ ਇਹਨੇ ਵਿਖਾ ਦੇਣੀ ਜੋ।
ਓਏ
ਆਪਣੇ ਕਾਲਾ ਸ਼ਿੰਗਾਰ ਵਿਖਾਓ।
ਮੈਨੂੰ ਹੋਰ ਤਾਂ ਨਹੀਂ ਪਤਾ, ਇਹਦੇ ਮੁੰਡੇ ਨੇ ਨਹੀਂ ਬਾੜ, ਉਹਨੇ ਗੁਰਦੁਆਰੇ ਨਹੀਂ ਵੜ ਦੇਣਾ ਪਾਲੋ।
ਨਹੀਂ ਨਹੀਂ, ਉਹਨੇ ਤੈਨੂੰ ਕੀ ਆਖਣਾ?
ਆਪਾਂ ਆਪਾਂ ਉਹਦੀ ਮੰਨ ਲੈਣੀ ਨਾ ਜੇ ਉਹਨੇ ਜੇ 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 ਉਹਨੇ ਨਾ ਕਿਹਾ ਨਾ।
ਇਹਦੇ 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 ਵੱਡੇ ਪੈਂਤੀ ਕਿੱਲੇ ਮਿਲਦੇ ਆ ਇਹਦੇ ਵੱਡੇ। ਇਹਦੇ ਵੱਡੇ ਪੈਂਤੀ ਕਿੱਲੇ ਮਿਲਦੇ।
ਜਾ ਤੇਰਾ
ਓਏ ਜੇ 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 ਵਰਨ ਦੇ ਬਾਪੂ ਨੇ ਨਾ ਕਿਹਾ ਨਾ ਵੀ ਨਹੀਂ ਆਉਣਾ ਤੇ ਫੇਰ ਆਪਾਂ ਖੱਟੀ ਪਾ ਕੇ ਬੰਨ ਕੇ ਆਉਣਾ, ਵਰਨ ਦੇ ਡੈਡੀ ਨੇ ਆਪੇ ਲੈ ਆਣਾ ਬੰਦਾ।
ਜੋ ਬਾਬੇ ਚ ਬੋਲ ਬਾਬੇ।
ਆ
ਸਹੀ ਗੱਲ ਆ।
ਉਹ ਸੱਚੇ ਦਾ ਡੈਡੀ ਨਾ ਖੱਟੀ ਪੱਗਾਂ ਤੇ ਖੱਟੀਆਂ ਚੰਡੀਆਂ।
ਆਏ ਹਾਏ, ਨਹੀਂ ਇੱਕ ਮਿੰਟ, ਤੂੰ ਪਹਿਲਾਂ ਦਸ ਰੁਪਏ ਦੇ।
ਮਾ ਨਹੀਂ ਮਾਮਾ, ਲੈ ਤੇਰਾ ਤੇਰਾ ਡੈਡੀ ਖੱਟਗਾ।
ਫੋਨ ਦੇ ਨੂੰ ਕੱਢ ਕੇ, ਫੋਨ ਦੇ ਨੂੰ ਕੱਢ ਕੇ।
ਸਕੈਨਰ ਕਰ ਦੇ।
ਸਤਿ ਸ੍ਰੀ ਅਕਾਲ।
ਓਏ ਮਿੱਤਰੋ, ਬਾਏ
ਨਹੀਂ ਜਾਣਾ ਆ ਵੀਰ ਜੀ, ਗਦਾਰੀ ਕਰਨ ਦੇ ਆਏ ਬੰਦੇ।
Bye bye, okay okay, ਚੰਗਾ ਬਈ।